ਤੁਸੀਂ ਫਿਲਮ choose ਕਰਦੇ ਹੋ ਤਾਂ ਕੀ ਮਾਈਂਡਸੈਟ ਹੁੰਦਾ ਤੁਹਾਡਾ? ਜਿਵੇਂ ਇਹ ਫਿਲਮ ਖਾਸ ਸੀ ਜਾਂ ਪਹਿਲਾਂ ਵਾਲੀਆਂ ਚਾਰ ਸੌ ਵੀਹ ਜਾਂ ਹੋਰ ਫਿਲਮਾਂ ਕੀਤੀਆਂ, ਚੈਲੰਜਿੰਗ ਕਰੈਕਟਰਸ ਵੀ ਕਰ ਲਏ, ਇੱਕ ਕਾਮੇਡੀ ਵੀ ਹੈ ਇਹਦੇ 'ਚ, ਬਹੁਤ ਬਹੁਤ ਸਿੱਧੀ ਸਿੱਧੀ ਕਾਮੇਡੀ ਔਰ ਸੌਖੀ ਕਾਮੇਡੀ ਹੈ, ਟ੍ਰੇਲਰ ਵੀ ਦੇਖਦੇ ਆ ਤਾਂ ਹਾਸਾ ਆਉਂਦਾ ਹੈ ਤੁਹਾਨੂੰ, ਤਾਂ ਤੁਹਾਡਾ ਮਾਈਂਡਸੈਟ ਕੀ ਰਹਿੰਦਾ ਹੈ?
ਹਾਂਜੀ ਹਾਂਜੀ ਜੀ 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 ਜੀ। ਵੀਰੇ, ਮੈਂ ਨਾ ਜੀ ਆਲਮੋਸਟ ਦੋ ਹਜ਼ਾਰ ਗਿਆਰਾਂ ਤੋਂ ਸ਼ੁਰੂ ਕੀਤਾ, ਚੌਦਾਂ ਪੰਦਰਾਂ ਸਾਲ ਹੋ ਗਏ। ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਇੱਕ ਚੀਜ਼, ਚਾਹੇ ਗਾਣਿਆਂ 'ਚ ਵੀ ਲਾ ਹੋ ਜਾਵੇ, ਵੀ ਵਰਸਟਾਈਲ ਡਿਫਰੈਂਟ ਡਿਫਰੈਂਟ ਕੰਮ ਕਰਨ ਨੂੰ ਮੌਕਾ ਮਿਲੇ, ਉਹ ਤੁਹਾਨੂੰ ਐਜ਼ ਐਨ ਆਰਟਿਸਟ ਗਰੋ ਕਰਾਉਂਦਾ। ਕਿਉਂਕਿ ਮੇਰਾ ਕੋਈ ਆਪਣਾ ਨਾ ਤਾਂ ਬੈਕਗਰਾਉਂਡ ਆ ਕੋਈ ਐਕਟਿੰਗ ਨਾਲ ਅਤੇ ਨਾ ਕੋਈ ਐਂ ਆ ਕਿ ਆਪਾਂ ਕਿਸੇ ਤੋਂ ਸਿੱਖ ਰਹੇ ਹਾਂ, ਅਸੀਂ ਤਾਂ ਇਹੀ ਚੀਜ਼ਾਂ ਨਾਲ ਸਿੱਖ ਰਹੇ ਹਾਂ ਵੀ ਕਦੇ ਕਿਸੇ ਵਧੀਆ ਆਰਟਿਸਟ ਨਾਲ ਕੰਮ ਕਰਨ ਨੂੰ ਮੌਕਾ ਮਿਲ ਗਿਆ, ਨਵਾਜ਼ੁਦੀਨ ਭਾਜੀ ਨਾਲ ਕੰਮ ਕਰ ਲਿਆ, ਸਲਮਾਨ ਖਾਨ ਨਾਲ ਕੰਮ ਕਰ ਲਿਆ, ਗੁਰਦਾਸ ਮਾਨ ਜੀ ਨਾਲ ਕੰਮ ਕਰ ਲਿਆ, ਬੀਨੂ ਬਾਈ, ਭੱਲਾ।
ਹੂੰ
ਸੋ ਇਹਨਾਂ ਤੋਂ ਜਦੋਂ ਤੁਸੀਂ ਕੰਮ ਕਰਦੇ ਹੋ, ਸਿੱਖਣ ਨੂੰ ਬਹੁਤ ਕੁਝ ਮਿਲਦਾ। ਸੋ ਜਦੋਂ ਵੀ ਮੈਨੂੰ, ਜਿਵੇਂ ਹੁਣ ਚਾਰ ਸੌ ਵੀਹ ਦੀ ਗੱਲ ਸੀ, ਉਹ ਵੀ ਇੱਦਾਂ ਹੀ ਸੀਗਾ ਕਿ ਉਹ ਹੈਗਾ ਬਹੁਤ ਚੈਲੰਜਿੰਗ ਸੀਗਾ, ਮੈਨੂੰ ਵੀ ਪਤਾ ਸੀਗਾ ਕਿ ਇਹ ਔਖਾ ਬਹੁਤ ਹੋਣਾ ਇਹਦੇ ਵਿੱਚ ਕੰਮ ਕਰਨ ਦੇ ਲਈ, ਬਟ ਉਹ ਕਿਤੇ ਨਾ ਕਿਤੇ ਤੁਹਾਨੂੰ ਐਜ਼ ਐਨ ਆਰਟਿਸਟ ਗਰੋ ਕਰਦਾ।
ਹੂੰ ਹੂੰ।
ਉਹ ਉਹਨੇ ਮੈਨੂੰ ਐਜ਼ ਐਨ ਐਕਟਰ ਬਹੁਤ ਕੌਨਫੀਡੈਂਸ ਦਿੱਤਾ।